ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਲਓ ਜੀ, ਅੱਜ ਆਪਾਂ ਵਾਸ਼ਬੇਸਿਨ ਨੂੰ ਸਾਫ਼ ਕਰਕੇ ਦਿਖਾਵਾਂਗੇ ਜੀ। ਤੇ ਬਹੁਤ ਹੀ ਜ਼ਿਆਦਾ ਆਪਣਾ ਵਾਸ਼ਬੇਸਿਨ ਗੰਦਾ ਹੋਇਆ ਪਿਆ ਜੀ, ਤੇ ਮੀਂਹ ਕਰਕੇ ਜੀ ਆਪਣੇ ਦਰਵਾਜ਼ੇ ਖਿੜਕੀਆਂ ਸਾਰੇ ਸਾਫ਼ ਕਰਨੇ ਵਾਲੇ ਹੋ ਗਏ ਜੀ। ਤੇ ਵਾਸ਼ਬੇਸਿਨ ਵੀ ਆਪਣਾ ਬਿਲਕੁਲ ਹੈ ਨਾ ਖਰਾਬ ਹੋ ਗਿਆ ਜੀ। ਤੇ ਆਪਾਂ ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ ਸਾਫ਼ ਕਰਕੇ ਦਿਖਾਵਾਂਗੇ ਜੀ। ਉਹ ਸੌਖਾ ਤਰੀਕਾ ਜੀ, ਬਸ ਸਿਰਫ ਆਪਾਂ ਇੱਕ ਚੀਜ਼ ਨਾਲ ਸਾਫ਼ ਕਰਨਾ ਜੀ, ਨਾ ਕੋਈ ਆਪਾਂ ਹਾਰਪਿਕ ਲੈਣਾ, ਨਾ ਕੋਈ ਸੋਡਾ, ਨਾ ਕੋਈ ਸਰਫ, ਸਿਰਫ ਆਪਾਂ ਇੱਕ ਚੀਜ਼ ਨਾਲ ਸਾਫ਼ ਕਰਨਾ ਜੀ। ਤੇ ਬਹੁਤ ਹੀ ਸੌਖਾ ਜਿਹਾ ਤਰੀਕਾ ਜੀ। ਤੇ ਦੇਖੋ ਜੀ ਕਿੰਨੀ ਜ਼ਿਆਦਾ ਮੈਲ ਲੱਗੀ ਹੋਈ ਹੈ ਜੀ, ਤੇ ਸਾਰੀ ਮੈਲ ਪੱਟ ਦੇਗਾ ਜੀ, ਜੜ੍ਹ ਤੋਂ ਸਾਰੀ ਸਾਫ਼ ਹੋ ਜਾਏਗਾ। ਠੀਕ ਆ ਜੀ। ਤੇ ਵੀਡੀਓ ਨਾਲ ਐਂਡ ਤੱਕ ਬਣੇ ਰਹੋ ਜੀ। ਤੇ ਜੇ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗਦੀ ਹੁੰਦੀ ਹੈ, ਲਾਇਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਤੇ ਲਓ ਜੀ, ਹੁਣ ਆਪਾਂ ਕਿਹੜਾ ਤਰੀਕਾ ਜੀ ਉਹ ਸਾਫ਼ ਕਰਨੇ ਦਾ। ਤੇ ਲਓ ਜੀ, ਪਹਿਲਾਂ ਤਾਂ ਆਪਾਂ ਇਹਨੂੰ ਗਿੱਲਾ ਕਰ ਲੈਂਦੇ ਹਾਂ ਜੀ, ਸਾਰੇ ਨੂੰ ਗਿੱਲਾ ਕਰਕੇ ਚੰਗੀ ਤਰ੍ਹਾਂ ਨਾ। ਤੇ ਆਪਾਂ ਲੈ ਲੈਣਾ ਜੀ ਇੱਕ ਸ਼ੈਂਪੂ। ਸ਼ੈਂਪੂ ਜੋ ਜੋ ਘਰ 'ਚ ਆਪਣੇ ਹੈ ਨਾ ਹੋਵੇ, ਉਹੀ ਸ਼ੈਂਪੂ ਲੈਣਾ ਜੀ। ਤੇ ਆਪਣੇ ਪਾ ਕਲੀਨਿਕ ਪਲੱਸ ਆ ਜੀ ਸ਼ੈਂਪੂ। ਤੇ ਆਪਾਂ ਸ਼ੈਂਪੂ ਨੂੰ ਨਾ ਸਾਰੇ ਥੋੜ੍ਹਾ ਥੋੜ੍ਹਾ ਕਰਕੇ ਪਾ ਲਾਂਗੇ ਜੀ। ਤੇ ਥੋੜ੍ਹਾ ਥੋੜ੍ਹਾ ਕਰਕੇ ਨਾ ਆਪਾਂ ਸਾਰੇ ਸ਼ੈਂਪੂ ਨੂੰ ਖਿਲਾਰ ਲਾਂਗੇ ਜੀ। ਤੇ ਆਪਾਂ ਚੰਗੀ ਤਰ੍ਹਾਂ ਸਾਫ਼ ਕਰਾਂਗੇ ਜੀ। ਤੇ ਇੱਕ ਲੈ ਲੈਣਾ ਜੀ ਆਪਾਂ, ਇੱਕ ਲੈ ਲੈਣਾ ਜੀ ਆਪਾਂ ਸਕਰੱਬ, ਕੋਈ ਵੀ ਸਕਰੱਬ ਲੈ ਲੈਣਾ ਜੀ। ਤੇ ਆਪਾਂ ਠੀਕ ਹੈ ਜੀ, ਤੇ ਇਹਨੂੰ ਹੁਣ ਆਪਾਂ ਨਾ ਚੰਗੀ ਤਰ੍ਹਾਂ ਸਾਫ਼ ਕਰਾਂਗੇ ਜੀ। ਆਹ ਦੇਖੋ ਜੀ, ਮੈਲ ਉਤਰਨ ਲੱਗ ਗਈ। ਸਿਰਫ ਆਪਾਂ ਇੱਕ ਸ਼ੈਂਪੂ ਨਾਲ ਹੀ ਸਾਫ਼ ਕਰਾਂਗੇ ਜੀ ਇਹਨੂੰ। ਜ਼ਿਆਦਾ ਖਰਾਬ ਹੋਇਆ ਪਿਆ ਨਾ, ਇਸ ਕਰਕੇ ਜੀ ਇਹ। ਥੋੜ੍ਹਾ ਜਿਹਾ ਆਪਾਂ ਪਾਣੀ ਲੈ ਲੈਣਾ ਜੀ।
ਸਿਰਫ ਇੱਕ ਸ਼ੈਂਪੂ ਨਾਲ ਹੀ ਸਾਫ਼ ਹੋਏਗਾ ਜੀ ਇਹ, ਤੇ ਆਪਾਂ ਨੂੰ ਕੋਈ ਹੋਰ ਚੀਜ਼ ਲੈਣੇ ਦੀ ਲੋੜ ਨਹੀਂ ਜੀ। ਥੋੜ੍ਹੀ ਜਿਹੀ ਆਪਾਂ ਨੂੰ ਰਗੜਨਾ ਤਾਂ ਪਵੇਗਾ ਜੀ। ਮੈਲ ਨਾ ਸਾਰੀ ਪੱਟ ਦੇਗਾ ਜੀ ਸ਼ੈਂਪੂ। ਥੋੜ੍ਹੀ ਜਿਹੀ ਆਪਾਂ ਨੂੰ ਇੰਨੀ ਕੁ ਖੇਚਲਾ ਕਰਨੀ ਪਵੇਗੀ ਜੀ, ਆਪਾਂ ਨੂੰ ਰਗੜਨਾ ਪਵੇਗਾ। ਤੇ ਬਾਕੀ ਲਓ ਜੀ, ਆਪਾਂ ਟੂਟੀ ਤੇ ਵੀ ਲਾ ਦਿੰਦੇ ਹਾਂ ਤੇ ਆਪਣਾ ਬਿਲਕੁਲ ਸਾਫ਼ ਹੋ ਗਿਆ ਜੀ। ਤੇ ਹੁਣ ਆਪਾਂ ਧੋ ਕੇ ਦਿਖਾਵਾਂਗੇ ਤੁਹਾਨੂੰ। ਆਪਾਂ ਕੋਈ ਵੀਡੀਓ ਕੱਟੀ ਵੱਢੀ ਨਹੀਂ ਜੀ, ਵਿੱਚੋਂ ਰੋਕੀ ਨਹੀਂ ਵੀਡੀਓ, ਆਪਾਂ ਲਾਈਵ ਦਿਖਾ ਰਹੇ ਹਾਂ ਜੀ। ਤੇ ਸ਼ੈਂਪੂ ਵੈਲੀ ਸਾਫ਼ ਹੋਇਆ, ਜੋ ਵੀ ਸਾਫ਼ ਹੋਇਆ। ਦੇਖੋ ਜੀ, ਤੁਹਾਡੇ ਸਾਹਮਣੇ ਐਨ ਸਾਫ਼ ਹੋ ਗਿਆ। ਤੇ ਬਾਰਿਸ਼ ਕਰਕੇ ਨਾ ਐਤਕੀ ਬਾਰਿਸ਼ ਸਾਰੇ ਪੰਜਾਬ 'ਚ ਬਹੁਤ ਜ਼ਿਆਦਾ ਪਈ ਹੈ ਜੀ। ਤੇ ਖਿੜਕੀਆਂ ਦਰਵਾਜ਼ੇ ਵੀ ਆਪਣੇ ਸਾਰੇ ਸਾਫ਼ ਕਰਨੇ ਪਏ ਆ, ਉਹ ਵੀ ਆਪਾਂ ਸਾਫ਼ ਕਰਾਂਗੇ ਜੀ।
ਕਿੰਨੀ ਨਾਲੇ ਝੁੱਗ ਹੋ ਗਈ ਜੀ ਇੰਨੀ ਜ਼ਿਆਦਾ ਸ਼ੈਂਪੂ ਦੀ, ਤੇ ਨਾਲੇ ਆਪਣਾ ਵਾਸ਼ ਬੇਸਿਨ ਇੱਕੇ ਇੱਕੇ ਤਾਂ ਨਵਾਂ ਲੱਗਣ ਲੱਗ ਗਿਆ ਜੀ। ਬਹੁਤ ਜ਼ਿਆਦਾ ਸਾਫ਼ ਹੋਇਆ ਜੀ, ਤੇ ਇੰਨਾ ਜ਼ਿਆਦਾ ਗੰਦਾ ਹੋਇਆ ਪਿਆ ਸੀ। ਤੇ ਲੋ ਜੀ, ਦੇਖੋ ਜੀ ਕਿੰਨਾ ਸੋਹਣਾ ਹੋ ਗਿਆ ਜੀ, ਸਾਫ਼ ਹੋ ਗਿਆ। ਇੱਕ ਜਿਹੜੇ ਆਪਾਂ ਹੋਰ ਥੋੜ੍ਹਾ ਜਿਹਾ ਸਾਫ਼ ਕਰ ਦਿੰਨੇ ਆ, ਇੱਧਰ ਆਪਾਂ ਲਾਇਆ ਨਹੀਂ ਸੀ। ਲਓ ਜੀ, ਹੁਣ ਆਪਾਂ ਧੋ ਕੇ ਦਿਖਾ ਰਹੇ ਹਾਂ। ਲਓ ਜੀ, ਵਾਸ਼ ਬੇਸਿਨ ਆਪਣਾ ਬਿਲਕੁਲ ਸਾਫ਼ ਹੋ ਗਿਆ ਜੀ। ਠੀਕ ਹੈ ਜੀ। ਤੇ ਜੇ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਤਾਂ ਲਾਇਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਾਂਗੇ ਕੋਈ ਨਵੀਂ ਵੀਡੀਓ ਨਾਲ, ਤਦ ਤੱਕ ਲਈ ਬਾਏ ਬਾਏ ਜੀ। ਸਿਰਫ ਇੱਕ ਚੀਜ਼ ਨਾਲ ਆਪਾਂ ਵਾਸ਼ ਬੇਸਣ ਨੂੰ ਨਵੇਂ ਜੈਸਾ ਬਣਾ ਸਕਦੇ ਹਾਂ ਜੀ, ਤੇ ਬਹੁਤ ਵਧੀਆ ਤਰੀਕਾ ਜੀ। ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ ਜੀ।